ਜੋ ਹੋ ਸਿਰਸ਼ਾ ਹਾਦਿਸ਼ ਜਿਸ ਪਾਸ ਬਠਿਆ ਸੋਹੀਐ ਸਭਨ ਦਾ ਵੇਸਾ ਹੋ ਸਤਨਾਮ ਸ਼੍ਰੀ ਵਾਹਿਗੁਰੂ ਸਾਜੀ ਟੋਟੀ ਮਲਾ ਪੰਨਵਾ ਹਰ ਬਿਸਰਤ ਸਦਾ ਖਾਰੀ ਤਾ ਕਉ ਤੁਖਾ ਕਹਾ ਤੇ ਆਪੈ ਜਾ ਕਉ ਓਟ ਤੁਹਾਰੀ ਹਰ ਬਿਸਰਤ ਸਦਾ ਖੁਆਰੀ ਤਾ ਕਉ ਤੁਖਾ ਕਹਾ ਬਿਆਪੈ ਜਾ ਕਉ ਓਟ ਤੁਹਾਰੀ ਰਹਾ ਬੇੜੇ ਸਿਮਰਨ ਜੋ ਜੀਵਨ ਬਲਨਾ ਸਰਪ ਜੈਸੇ ਅਰਜਾਰੀ ਨਾਉ ਖੰਡਣ ਕੋ ਰਾਜ ਤੁਮ ਆਵੇ ਅਤ ਚਲੇ ਗੋ ਹਾਰੀ ਗੋਣ ਨਿਨਾਨ ਗੁਣ ਤਿਨ ਹੀ ਗਾਏ ਜਾ ਕੋ ਕਿਰਪਾ ਧਾਰੀ ਸੋ ਸੁਖਿਆ ਧਾਨ ਉਸ ਜਨਮ ਨਾਨਕ ਤਿਸ ਬਲਿਹਾਰੀ ਵਡਣ ਾਨ ਗੁਣ ਤਿਨਹੀ ਗਾਏ ਜਕੋ ਕਿਰਪਾ ਧਾਰੀ ਸੋ ਸੁਖਿਆ ਧਾਨ ਉਸ ਜਨਮ ਨਾਨਕ ਤਿਸ ਬਲਿਹਾਰੀ ਕਾ ਕਾਉਸਾ ਵਾਹਿਗੁਰੂ ਜੀ ਕੀ ਫਤਿਹ